ਇੱਧਰ ਨੂੰ ਆ ਗਏ, ਇੱਧਰ ਮੱਚ ਗਿਆ ਨਾਲ ਹੀ ਸਾਡਾ ਬੈਗ ਨੂੰ ਦਾ
ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ। ਇਹ ਵੀਡੀਓ ਹੈਗੀ ਪਿੰਡ ਰਾਜਗੜ੍ਹ ਕੁੱਬੇ ਮੌੜ ਮੰਡੀ ਦੇ ਨਜ਼ਦੀਕ ਇੱਕ ਗਰੀਬ ਪਰਿਵਾਰ ਦੇ ਘਰੇ ਤਾਂ ਕਰੰਟ ਦੇ ਸੰਪਰਕ ਕਾਰਨ ਲੱਗੀ ਅੱਗ ਬਹੁਤ ਭਿਆਨਕ ਅਤੇ ਨੁ ਬਹੁਤ ਜ਼ਿਆਦਾ ਨੁਕਸਾਨ ਹੋਣ ਦੇ ਕਾਰਨ। ਆਹ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਇਹ ਬੈੱਡ ਸੀਗੇ, ਆਹ ਬੈੱਡਾਂ ਨੂੰ ਅੱਗ ਲੱਗੀ ਹੋਈ ਆ। ਆਹ ਲੀੜਾ ਕੱਪੜਾ ਅਤੇ ਆਹ ਜੋ ਗੱਦੇ ਸੀ, ਸਾਰੇ ਗੱਦੇ ਵੀ ਮੱਚ ਕੇ ਸੜ ਗਏ ਅਤੇ ਬਹੁਤ ਹੀ ਗਰੀਬ ਪਰਿਵਾਰ ਹੈ।
ਅੱਗੇ ਕੰਜਰਾਂ ਜਾ ਕੇ ਚਾਬੀ ਵੀ ਇੱਥੇ ਧਰ ਜਾਂਦੇ।
ਘਰ ਵਿੱਚ ਕੋਈ
ਅੱਜ ਕੰਜਰ ਦੇ ਚਾਬੀ ਪਾ ਕੇ ਜੇਬ ਚ ਲੈ ਕੇ ਪਾ ਕੇ ਥੋੜਾ ਇਹਨਾਂ ਨੂੰ ਬਾਅਦ ਅੱਧੇ ਘੰਟੇ ਬਾਹਰ ਨਿਕਲੇ ਹੁਣੀ ਸੱਤ ਕਿੰਨੇ
ਹੈ ਨਹੀਂ ਸੀ ਅਤੇ ਗੁਆਂਢੀਆਂ ਨੂੰ ਪਤਾ ਲੱਗਿਆ ਅਤੇ ਸਭ ਨੇ ਇਕੱਠੇ ਹੋ ਕੇ ਬਹੁਤ ਜੱਦੋ ਜਹਿਦ ਨਾਲ ਟਰੈਕਟਰ ਮਗਰ ਪੰਪ ਪਾ ਕੇ ਪਾਣੀ ਅਤੇ ਲੋਕਾਂ ਦੇ ਸਹਿਯੋਗ ਨਾਲ ਆਹ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਤੁਸੀਂ ਕੀ ਕੀ ਨੁਕਸਾਨ ਹੋ ਗਿਆ।
ਧੂੰਆਂ ਨਿਕਲਿਆ ਫਿਰ ਇਹਨਾਂ ਨੂੰ ਕਿੰਨਾ ਇਹ ਚਾਬੀ ਆ ਭਾਈ ਦੇ
ਲੀੜਾ ਕੱਪੜਾ,
ਇਹਦਾ
ਕੁੜੀ ਤੇ ਭੈਣ ਚੋਦ ਦਾ ਜਦੋਂ ਪਤਾ ਹੀ ਹੈ ਲੱਗ ਮੇਰੇ ਵਰਗੇ ਕਰਦੇ ਨੂੰ
ਘਰਾਂ ਤੋਂ ਪੁੱਛਣ 'ਤੇ ਪਤਾ ਲੱਗਿਆ ਕਿ ਬੈੱਡਾਂ ਦੇ ਵਿੱਚ ਕੋਈ ਚਾਰ ਕੁ ਹਜ਼ਾਰ ਰੁਪਇਆ ਦਵਾਈ ਵਾਸਤੇ ਲਿਆਉਣ ਵਾਸਤੇ
ਪੱਖੇ ਨਾਲ ਧੂੰਆਂ ਬਾਹਰ ਕੱਢਿਆ ਤੇ ਦੋ ਘੰਟੇ ਹੋ ਗਏ।
ਹੋਰ ਉਹ ਫੋਨ
ਰੱਖਿਆ ਹੋਇਆ ਸੀ, ਉਹ ਵੀ ਮੱਚ ਗਿਆ। ਆਹ
ਪੱਖਾ ਨਾ ਹੁਣ ਬੰਦ ਕਰਿਆ, ਦੋ ਘੰਟੇ
ਫਾਨ ਲਾਈ ਚੱਲ।
ਦੇਖ ਸਕਦੇ ਹੋ ਅਲਮਾਰੀ ਦੇ ਅੰਦਰ
ਧੂੰਆਂ ਮਸਾਂ ਨਿਕਲਿਆ ਅੰਦਰੋਂ।
ਇਹਦਾ ਇਹਨਾਂ ਨੂੰ ਲਾਭੇ ਵਰਗੇ ਨੂੰ ਇੱਥੇ ਪਤਾ ਲੱਗ ਗਿਆ ਕੁਦਰਤ ਨੂੰ, ਕਿਤੇ ਨਾ ਬਸ ਘਰੇ ਘਰੇ ਹੁੰਦੇ ਇਹ ਬਸ।
ਤੱਕ ਅੱਗ ਲੱਗ ਗਈ, ਜੋ ਸਮਾਨ ਪਿਆ ਸੀ ਉਹ ਵੀ ਸਾਰਾ ਸੜ ਕੇ ਸੁਆਹ ਹੋ ਗਿਆ।
ਇਹ ਕੋਲੇ ਸਿਲੰਡਰ ਪਿਆ
ਮਾਰ ਕੇ ਸਾਫ਼ ਮਾਰ
ਕੋਲੇ
ਸੀ, ਨਹੀਂ
ਕਰਕੇ ਸੜ
ਸਿਲੰਡਰ ਹੈ, ਸਿਲੰਡਰ ਤਾਂ ਸਾਹਮਣੇ
ਪਤਾ ਭੈਣ ਚੋਦ ਸਿਲੰਡਰ ਨੂੰ ਲੱਗ ਜਾਂਦੀ ਬਸ ਸਿਲੰਡਰ
ਸਿਲੰਡਰ ਨੂੰ ਪੈ ਜਾਂਦੇ।
ਅੱਗ ਨੇ ਆਪਦੀ ਲਪੇਟ ਵਿੱਚ
ਬਚ
ਅੰਦਰ ਹੀ ਪਿਆ ਸਿਲੰਡਰ।
ਲਿੱਤਾ।
ਸਿਲੰਡਰ ਉਹ ਤੁਹਾਡੇ ਕੋਲੇ ਪਿਆ ਸਾਹਮਣੇ।
ਅੰਦਰ ਹੀ ਹੁੰਦਾ ਬਰਾਂਡੇ 'ਚ, ਉਹ ਤੌੜੇ ਜਿਹੇ ਕੋਲੇ।
ਇਹ ਘਰ ਦੇ ਪਰਿਵਾਰ ਮੁਖੀ ਹੈ ਘਰ ਦੇ।
ਉਹਦਾ ਜਮੀ ਅੱਗ ਕੋਲੇ ਆ ਗਈ ਸੀ ਉਹ।
ਹਾਂ, ਦੇਖ ਲੈ ਕੀ ਕੁਛ ਕਰਤਾ ਸੀਗਾ।
ਆ ਗੁਆਂਢੀ ਜੋ ਸੀ, ਉਹਨਾਂ ਨੇ ਆ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ,
ਬਾਹਰ ਦਾ ਤੁਹਾਨੂੰ ਐ ਨਹੀਂ ਪਤਾ ਯਾਰ ਇੱਥੇ ਕੋਈ ਗਾਸ ਤੇ ਲੈ ਜਾ ਅੰਦਰ। ਹਾਂ, ਕੰਮ ਨਹੀਂ ਪੈਂਦੇ ਕਿਹੜਾ ਰੋਜ਼
ਕਾਮਯਾਬ ਰਹੇ। ਅੰਦਰ ਜਾ ਕੇ ਦਿਖਾਉਂਦੇ ਤੁਹਾਨੂੰ ਜਿਸ ਕਮਰੇ ਵਿੱਚ ਇਹ ਸਮਾਨ ਪਿਆ ਸੀ।
ਉਹਦਾ ਕੰਮ ਤੇ ਹੁੰਦੀਆਂ
ਆਹ ਦੇਖ ਸਕਦੇ ਹੋ ਤੁਸੀਂ,
ਜਦੋਂ ਮੰਡੀ ਜਾਂਦੀ ਸੀ ਪੱਗੇ ਪੱਗੇ ਦੀ ਵਹੁਟੀ ਇੱਥੇ ਦਵਾਈ
ਆਹ ਦਰਵਾਜ਼ੇ ਦਾ ਸ਼ੀਸ਼ਾ ਤੋੜ ਕੇ ਅੰਦਰ ਜਾ ਕੇ ਅੱਗ ਬੁਝਾਈ।
ਮੈਂ ਹੀ ਕਹਿੰਦਾ ਉਹਨਾਂ ਨੂੰ ਪਾਪਾ ਤੂੰ ਕੋਈ ਗੱਲ ਨਹੀਂ,
ਆਹ ਦੇਖ ਸਕਦੇ ਹੋ, ਆਹ ਤੁਹਾਡੇ ਸਾਹਮਣੇ ਹੈ, ਵੀਡੀਓ ਵਿੱਚ ਸਾਫ਼ ਦਿਖਾਈ ਦੇ ਰਿਹਾ।
ਮੈਂ ਕਿਹਾ ਮੈਥੋਂ ਤਾਂ ਜਾਇਆ ਨਹੀਂ।
ਆਹ ਦੇਖੋ, ਇਹ ਸਾਰਾ ਮਲਬਾ, ਇਹ ਜੋ ਮੱਚ ਕੇ ਸੜ ਕੇ ਸੁਆਹ ਹੋਇਆ ਹੋਇਆ। ਇਸ ਇਸ ਕਮਰੇ ਵਿੱਚ ਇਹ ਸਾਰਾ ਸਮਾਨ ਪਿਆ ਹੋਇਆ ਸੀ। ਉਹ ਦੇਖ ਲਓ, ਬੋਰਡ ਦੇ ਕਾਰਨ ਅੱਗ ਲੱਗੀ, ਕੱਪੜਿਆਂ ਨੂੰ ਪੈ ਗਈ, ਕੱਪੜਿਆਂ ਤੋਂ ਬਾਅਦ ਬੈੱਡਾਂ ਨੂੰ ਪੈ ਗਈ, ਬੈੱਡਾਂ ਤੋਂ ਬਾਅਦ ਹੌਲੀ ਹੌਲੀ ਇਕੱਲੀ ਇਕੱਲੀ ਚੀਜ਼ ਨੇ ਅੱਗ ਨੇ ਆਪਣੀ ਲਪੇਟ ਵਿੱਚ ਲੈ ਲਿਆ। ਦਰਵਾਜ਼ਾ ਤੋੜ ਕੇ ਟੁੱਟਿਆ, ਸ਼ੀਸ਼ਾ ਤੋੜਨਾ ਪਿਆ ਮਜਬੂਰ, ਬਾਹਰੋਂ ਲੋਕ ਸੀ। ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ, ਘਰ ਦਾ ਮੈਂਬਰ ਇਹ ਬੁਲਾਏ ਗਏ।
ਕਿਵੇਂ ਬਈ?
ਕੀ ਹਾਲ ਹੈ? ਇਹ ਜੋ ਸਮਾਨ ਮੱਚਿਆ ਹੋਇਆ ਪਹਿਲਾਂ ਵੀ ਦਿਖਾ ਚੁੱਕਿਆ ਤੁਹਾਨੂੰ, ਦੁਬਾਰਾ ਫੇਰ ਦਿਖਾ ਰਹੇ ਹਾਂ ਇੱਕ ਵਾਰ।
ਬੇਨਤੀ ਕਰਦੇ ਹਾਂ ਸਾਰੇ ਹੀ ਸਮਾਜ ਸੇਵੀ ਵੀਰਾਂ ਨੂੰ ਵੀ ਅਤੇ ਹੋਰ ਵੀ ਕੋਈ ਵੀ ਇਹ ਜੋ ਗਰੀਬ ਪਰਿਵਾਰ ਦੀ ਜੋ ਵੀ ਮਦਦ ਕਰਨਾ ਚਾਹੁੰਦਾ ਤਾਂ ਜ਼ਰੂਰ ਕਰੋ। ਥੋੜ੍ਹੇ ਥੋੜ੍ਹਾ ਬਹੁਤ ਬਹੁਤਾ ਇਹਨਾਂ ਦਾ ਸਹਿਯੋਗ ਦੇਈਏ ਅਤੇ ਹੋਰ ਵੀ ਅੱਗੇ ਤੋਂ ਅੱਗੇ ਸ਼ੇਅਰ ਕਰੋ ਵੀਡੀਓ। ਬਹੁਤ ਬਹੁਤ ਧੰਨਵਾਦ ਹੋ ਸਾਰਿਆਂ ਦਾ, ਤਾਂ ਕਿ ਜੋ ਗਰੀਬ ਦਾ ਕੁਛ ਨਾ ਕੁਛ ਮਦਦ ਹੋ ਸਕੇ। ਖੇਤੀਬਾੜੀ ਦੇ ਧੰਦੇ ਨਾਲ ਵਿਚਾਰੇ ਜੁੜੇ ਹੋਏ ਆ, ਮਿਹਨਤ ਮਜ਼ਦੂਰੀ ਕਰਕੇ ਹੀ ਗੁਜ਼ਾਰਾ ਕਰਦੇ ਆ।
ਪੈਸੇ ਪਵਾਉਣ ਵਾਲੇ ਆ।
ਹਾਂ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦੁਬਾਰਾ ਦੁਬਾਰਾ ਵੀਡੀਓ ਦਿਖਾ ਰਹੇ ਹਾਂ ਜੋ ਨੁਕਸਾਨ ਹੋਇਆ। ਇੱਕ ਵਾਰ ਤੁਹਾਨੂੰ ਸਾਰੇ ਘਰ 'ਤੇ ਝਾਤੀ ਮਰਵਾਵਾਂਗੇ ਜੋ ਇਹਨਾਂ ਘਰ ਦੇ ਹਾਲਾਤ ਨੇ। ਘਰ ਦੇਖ ਸਕਦੇ ਹੋ ਤੁਸੀਂ, ਥੋੜ੍ਹੀ ਹੀ ਜਗ੍ਹਾ ਦੇ ਵਿੱਚ ਪੂਰਾ ਪਰਿਵਾਰ ਗੁਜ਼ਾਰਾ ਕਰ ਰਿਹਾ। ਇਹ ਇਹਨਾਂ ਦੇ ਘਰ ਦਾ ਮੇਨ ਗੇਟ ਹੈ। ਨੰਬਰ ਵੀ ਦਿੱਤਾ ਜੀ ਉਹਨਾਂ ਦਾ, ਅਕਾਊਂਟ ਨੰਬਰ, ਜੋ ਵੀ ਕੋਈ ਦਾਨੀ ਸੱਜਣ ਸਹਿਯੋਗ ਦੇਣਾ ਚਾਹੁੰਦਾ।